ਕਈ ਪੜਾਅ ਹੋਏ, ਕਈ ਦੌਰ ਆਏ, ਸੰਘਰਸ਼ ਇਸ ਵੇਲੇ ਕਿੱਥੇ ਖੜਾ ਹੈ ਜਾਣਨਾ ਲਾਜ਼ਮੀ ਹੈ। ਮਿੰਟੂ ਸਰਪੰਚ ਪ੍ਰਧਾਨ ਮੰਤਰੀ ਤੋਂ ਅਵਾਰਡੀ, 18 ਲੱਖ ਰੁਪਏ ਦੀ ਉਹ ਰਾਸ਼ੀ ਉਸ ਨੌਜਵਾਨ ਨੇ ਜਾ ਕੇ ਮੋੜਤੀ ਤੇ ਕਹਿਤਾ ਕਿ ਨਾ ਅਵਾਰਡ ਚਾਹੀਦਾ, ਨਾ ਪੈਸਾ ਚਾਹੀਦਾ, ਰੱਖ ਲਓ ਵਾਪਸ। ਔਰ ਇਸ ਸੰਘਰਸ਼ ਦੇ ਵਿੱਚ ਆਪਣੇ ਆਪ ਨੂੰ ਇੱਥੇ ਸਾਬਤ ਕੀਤਾ ਕਿ ਪੰਜਾਬ ਦੇ ਨੌਜਵਾਨ ਨਾ ਨਸ਼ੇੜੀ ਨੇ, ਨਾ ਉਹ ਕੁਝ ਹੋਰ ਸੋਚਦੇ, ਉਹ ਸਿਰਫ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦੇ ਆ। ਤਾਂ ਸਾਡੇ ਨਾਲ ਨੇ ਮਿੰਟੂ ਸਰਪੰਚ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ, on air ਤੇ ਸਵਾਗਤ ਹੈ।
ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ।
ਜਿੱਦਣ ਤੋਂ ਆਏ ਹੋ ਉਦੋਂ ਤੋਂ ਇੱਥੇ ਹੀ ਹੋ, ਅਵਾਰਡ ਵੀ ਵਾਪਸ ਹੋ ਗਿਆ, ਪੈਸਾ ਮੋੜਤਾ। ਤੁਸੀਂ ਕਿਹਾ ਸੀਗਾ ਕਿ ਰਾਸ਼ੀ ਦੀ ਗੱਲ ਹੈ, ਆ ਚੱਕੋ ਰਾਸ਼ੀ ਵੀ 18 ਲੱਖ, ਪਰ ਵਾਪਸ ਨਹੀਂ ਗਏ।
ਇੱਕ ਉਰਦੂ ਦੇ ਬਹੁਤ ਮਹਾਨ ਸ਼ਾਇਰ ਆ ਡਾਕਟਰ ਮੁਹੰਮਦ ਇਕਬਾਲ, ਉਹਨੇ ਕਿਸੇ ਸ਼ਰਾਬੀ ਬਾਰੇ ਆਪਣੇ ਅਨੁਭਵ ਲਿਖੇ। ਉਹਨੇ ਸ਼ੇਅਰ ਦੇ ਵਿੱਚ ਲਿਖਿਆ ਕਿ ਤੋਬਾ ਕਰ ਚੁੱਕੇ ਥੇ, ਤੋਬਾ ਕਰ ਚੁੱਕੇ ਥੇ, ਅਬ ਨਹੀਂ ਪੀਏਂਗੇ, ਪਰ ਦਿਲ ਬੇਈਮਾਨ ਹੋ ਗਿਆ ਬਾਦਲੋਂ ਕੋ ਦੇਖ ਕਰ। ਕਹਿੰਦਾ ਤੋਬਾ ਕਰਤੀ ਸੀ, ਹੁਣ ਨਹੀਂ ਪੀਣੀ ਯਾਰ, ਛੱਡ ਦੇ, ਛੱਡ ਖੜਾ। ਕਹਿੰਦਾ ਪਰ ਬੱਦਲ ਵਾਲੀ ਦੇਖ ਕੇ, ਮੌਸਮ ਸੁਹਾਣਾ ਦੇਖ ਕੇ, ਕਹਿੰਦਾ ਦਿਲ ਬੇਈਮਾਨ ਹੋ ਗਿਆ, ਫੇਰ ਪੀਣ ਨੂੰ ਜੀ ਕੀਤਾ। ਸਾਡੇ ਸੁਭਾਅ 'ਚ ਆ। ਮੈਂ ਇੱਥੇ ਅਵਾਰਡ ਮੋੜਨ ਆਇਆ ਸੀ ਨਰਿੰਦਰ ਮੋਦੀ ਨੂੰ, ਦੇਸ਼ ਦੇ ਕ੍ਰਿਸ਼ੀ ਮੰਤਰੀ ਨਰਿੰਦਰ ਸਿੰਘ ਤੋਮਰ ਨੂੰ, ਕਿਉਂਕਿ ਰਣਸੀਂਹ ਕਲਾਂ ਪਿੰਡ ਨੂੰ 2 ਅਵਾਰਡ ਮਿਲੇ ਸੀ, ਨਾਲ 18 ਲੱਖ ਰੁਪਈਆ ਮਿਲਿਆ ਸੀ। ਅਸੀਂ ਮੋੜਨ ਲਈ ਆਏ ਸੀ, ਮਨ ਚ ਆਏ ਸੀ ਵੀ ਚੱਲ ਮੋੜ ਕੇ ਇੱਕ ਦੋ ਦਿਨਾਂ ਬਾਅਦ ਚਲੇ ਜਾਵਾਂਗੇ। ਪਰ ਜਦੋਂ ਇੱਥੇ ਜੋਸ਼ੀਲਾਪਣ ਦੇਖਿਆ ਪੰਜਾਬੀਆਂ ਦਾ, ਇੱਥੇ ਦੇਖਿਆ ਕਿ ਅੱਜ ਪੰਜਾਬ ਦੀ ਇੱਜ਼ਤ ਦਾ ਸਵਾਲ ਆ, ਪੰਜਾਬ ਦੀ ਪੱਗ ਦਾ ਸਵਾਲ ਆ, ਅਸੀਂ ਮਨ ਬਣਾ ਲਿਆ ਕਿ ਯਾਰ ਅਸੀਂ ਇਹ ਜਿੱਤ ਕੇ ਜਾਵਾਂਗੇ, ਓਨਾ ਚਿਰ ਮੁੜਨਾ ਨਹੀਂ। ਅਸੀਂ ਉਦਣ ਦੇ ਹੀ ਇਸ ਮੋਰਚੇ ਦੇ ਵਿੱਚ ਜਾਣੀ ਡਟੇ ਹੋਏ ਆ, ਡਟੇ ਰਹਾਂਗੇ।
ਤੁਹਾਨੂੰ ਕੀ ਲੱਗਦਾ ਹੈ ਅੱਗੇ ਲੋਕ ਕੀ ਚਾਹੁੰਦੇ ਆ? ਬਹੁਤ ਸਾਰੀਆਂ ਚੀਜ਼ਾਂ ਹੋ ਰਹੀਆਂ, ਨਵੇਂ ਪ੍ਰੋਗਰਾਮ ਦਿੱਤੇ ਜਾ ਰਹੇ ਹੈ, ਬਹੁਤ ਦਿਨ ਹੋ ਗਏ ਹੁਣ ਇੱਥੇ ਬੈਠੇ ਆ, ਲੋਕ ਚਾਹੁੰਦੇ ਕੀ ਹੈ?
ਅਸਲ ਲੋਕ ਚਾਹੁੰਦੇ ਆ ਕਿ ਤਿੱਖਾ ਪ੍ਰੋਗਰਾਮ ਦਿੱਤਾ ਜਾਵੇ। ਲੋਕਾਂ ਦੀ ਜਿਹੜੀ ਦਿਲ ਦੀ ਭਾਵਨਾ ਇਹ ਆ, ਕਿਉਂਕਿ ਲੋਕ, ਪੰਜਾਬ ਦੇ ਲੋਕ ਉਹ ਲੋਕ ਆ ਜਦੋਂ ਸ਼ਮਾ ਬਲਦੀ ਆ ਪਤੰਗੇ ਉੱਤੋਂ ਆਪਣੀ ਕੁਲ ਦੀ ਰੀਤ ਤੇ ਪ੍ਰੀਤ ਨਿਭਾਉਣ ਆਉਂਦੇ ਆ। ਇਹ ਮੱਚਣ ਜਾਣਦੇ ਆ, ਮੱਚਣ ਵਾਲੇ ਲੋਕ ਆ। ਇਹ ਮੈਂ ਸਮਝਦਾ ਕਿ ਠੀਕ ਆ, ਅੱਜ ਸਾਡੀਆਂ ਕਿਸਾਨ ਜਥੇਬੰਦੀਆਂ ਬਹੁਤ ਵਧੀਆ ਢੰਗ ਨਾਲ ਇਸ ਮੋਰਚੇ ਨੂੰ ਚਲਾ ਰਹੀਆਂ, ਪਰ ਮੈਂ ਸਮਝਦਾ ਕਿ ਜਿੱਥੇ ਲੋਕਾਂ ਦੀ ਭਾਵਨਾ ਜੁੜੀ ਹੋਈ ਹੈ ਇੱਥੇ, ਇਸ ਕਰਕੇ ਕਿਸਾਨ ਜਥੇਬੰਦੀਆਂ ਚਾਹੁੰਦੀਆਂ ਕੋਈ ਨੁਕਸਾਨ ਨਾ ਹੋਵੇ, ਅਸੀਂ ਇਹ ਜਨੂਨ ਨੂੰ ਲਾਸ਼ਾਂ ਵਿੱਚ ਤਬਦੀਲ ਹੋ ਕੇ ਨਾ ਲੈ ਕੇ ਜਾਈਏ, ਪੰਜਾਬ ਨੂੰ ਲਾਸ਼ਾਂ ਵਿੱਚ ਤਬਦੀਲ ਹੋ ਕੇ।
ਡਰ ਹੈ ਉਹਨਾਂ ਨੂੰ ਇਹ
ਇਹ ਡਰ ਆ। ਉਹ ਚਾਹੁੰਦੇ ਵੀ, ਉਹਨਾਂ ਦੀ ਸਿਆਣਪ ਵੀ ਆ, ਸਮਝਦਾਰੀ ਵੀ ਆ ਕਿ ਅਸੀਂ ਪੰਜਾਬ ਦੇ ਵਿੱਚ ਲਾਸ਼ਾਂ ਨਾ ਲੈ ਕੇ ਜਾਈਏ, ਇਹ ਜਨੂਨ ਨੂੰ ਬਰਕਰਾਰ ਰੱਖੀਏ, ਜਨੂਨ ਦੇ ਨਾਲ ਇਹ ਮੋਰਚਾ ਜਿੱਤ ਕੇ, ਲੜਾਈ ਜਿੱਤ ਗਏ। ਪਰ ਦੂਜੇ ਪਾਸੇ ਜਿਹੜੇ ਪੰਜਾਬ ਦੇ ਲੋਕ ਆ, ਉਹਨਾਂ ਦੇ ਦਿਲਾਂ ਦੀ ਆਵਾਜ਼ ਆ ਕਿ ਤਿੱਖਾ ਪ੍ਰੋਗਰਾਮ ਦਿੱਤਾ ਜਾਣਾ ਚਾਹੀਦਾ, ਨਾ ਕਿ ਭੁੱਖ ਹੜਤਾਲਾਂ ਦੇ ਨਾਲ ਗੱਲ ਚੱਲਣੀ ਆ। ਜੇ ਗ੍ਰਿਫਤਾਰੀਆਂ ਦੇਣ ਦੀ ਗੱਲ ਹੋਵੇ ਉਹ ਵੀ ਦਈਏ। ਔਰ ਲੋਕ, ਅੱਜ ਮੇਰੀ ਬਹੁਤ ਸਾਰੇ ਲੋਕਾਂ ਨਾਲ ਗੱਲ ਹੋਈ ਆ, ਅੱਜ ਕਿਸਾਨ ਜਥੇਬੰਦੀਆਂ ਦੇ ਆਗੂਆਂ ਨਾਲ ਵੀ ਮੇਰੀ ਗੱਲ ਹੋ ਰਹੀ ਸੀ, ਸਾਰੇ ਲੋਕਾਂ ਦੀ ਆਵਾਜ਼ ਆ। ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕੱਲ ਨੂੰ ਸਪੈਸ਼ਲ 10 ਵਜੇ ਇਸ ਗੱਲ ਦੀ ਮੀਟਿੰਗ ਵੀ ਰੱਖੀ ਆ ਕਿ ਅਸੀਂ ਇਹ ਗੱਲ ਨੂੰ ਵਿਚਾਰਾਂਗੇ, ਵਿਚਾਰ ਕੇ ਆਉਣ ਵਾਲੇ ਦਿਨਾਂ 'ਚ ਤਿੱਖਾ ਪ੍ਰੋਗਰਾਮ ਦੇਵਾਂਗੇ ਅਸੀਂ।
ਕੈਸਾ ਤਿੱਖਾ ਹੋਵੇ, ਤੁਹਾਨੂੰ ਕੀ ਲੱਗਦਾ?
ਤਿੱਖਾ ਕਿਸਾਨ ਆਗੂ ਆ ਜਿਹੜੇ ਸਾਡੇ ਬਹੁਤ ਸਮਝਦਾਰ ਔਰ ਦਾਨੇ ਮਨੁੱਖ ਆ, ਔਰ ਇੱਥੋਂ ਤੱਕ ਉਹ ਲੜਾਈ ਲੈ ਕੇ ਆਏ ਆ, ਮੈਂ ਸਮਝਦਾ ਬਹੁਤ ਵਿਵੇਕੀ ਦੇ ਨਾਲ ਉਹ ਲੜਾਈ ਲੈ ਕੇ ਆਏ ਆ। ਔਰ ਅੱਜ ਅਸੀਂ ਜਿੱਤ ਵਾਲੇ ਪਾਸੇ ਨੂੰ ਜਾ ਰਹੇ ਆ ਔਰ ਬੜੀ ਸਿਆਣਪ ਦੇ ਨਾਲ, ਧਿਆਨ ਨਾਲ ਸਾਨੂੰ ਚੱਲਣ ਦੀ ਲੋੜ ਆ। ਠੀਕ ਆ ਕਿ ਲੋਕਾਂ ਦੇ ਜਜ਼ਬਾਤ, ਗ੍ਰਿਫਤਾਰੀਆਂ ਲੋਕ ਦੇਣ ਨੂੰ ਤਿਆਰ ਆ, ਮੈਂ ਤਿਆਰ ਆ ਸਭ ਤੋਂ ਪਹਿਲਾਂ ਗ੍ਰਿਫਤਾਰੀ ਦੇਣ ਨੂੰ। ਗ੍ਰਿਫਤਾਰੀ ਦਾ ਐਲਾਨ ਹੋਊਗਾ ਤਾਂ ਮੈਂ ਗ੍ਰਿਫਤਾਰੀ ਦੇਣ ਨੂੰ। ਉਹ ਸਰਕਾਰ ਨੂੰ ਆਪਣਾ ਰੋਸ ਪ੍ਰਗਟ ਦੀ ਗੱਲ ਆ ਵੀ ਅਸੀਂ ਗ੍ਰਿਫਤਾਰੀਆਂ ਦੇਣ ਨੂੰ ਵੀ ਤਿਆਰ ਆ, ਅਸੀਂ ਡਰਨ ਵਾਲੇ ਨਹੀਂ ਜੇਲ੍ਹਾਂ ਜੂਲਾਂ ਤੋਂ। ਇਸ ਕਰਕੇ ਇਹ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨੇ ਆਉਣ ਵਾਲੇ ਦਿਨਾਂ 'ਚ
ਪਿੱਛੋਂ ਇਹ ਗੱਲ ਚੱਲੀ ਸੀ ਵੀ ਪਾਰਲੀਮੈਂਟ ਵੱਲ ਕੂਚ ਕੀਤਾ ਜਾਵੇ ਜਾਂ ਜੰਤਰ ਮੰਤਰ ਤੇ ਜਾਇਆ ਜਾਵੇ।
ਉਹ ਕਿਸਾਨ ਜਥੇਬੰਦੀਆਂ ਦਾ ਪ੍ਰੋਗਰਾਮ ਆ, ਕੀ ਦੇਣਗੇ, ਅਸੀਂ ਉਹਦੇ ਉੱਤੇ ਫੁੱਲ ਚੜਾਉਣੇ ਆ। ਕਿਸਾਨ ਜਥੇਬੰਦੀਆਂ ਜਿਹੜਾ ਵੀ ਪ੍ਰੋਗਰਾਮ।